ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਹੜੇ ਫੁਲਕਾਰੀ ਦੇ ਵਿੱਚ ਆਪਾਂ ਸਟੱਫ ਕਿਹੜਾ ਯੂਜ਼ ਕਰਦੇ ਹਾਂ ਅਤੇ ਉਹਦੇ ਵਿੱਚ ਜਿਹੜੇ ਆਪਾਂ ਬੋਕਸ ਦੀ ਕਢਾਈ ਹੁੰਦੀ ਉਹ ਕਿਹੜੇ ਟਾਂਕੇ ਨਾਲ ਹੁੰਦੀ ਆ। ਠੀਕ ਹੈ ਜੀ, ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ। ਆਹ ਥੋੜ੍ਹਾ ਦੇਖੋ ਤੁਸੀਂ, ਆਹ ਵਾਲਾ ਸਟੱਫ ਆ ਇਹ, ਇਹਨੂੰ ਕੈਮਰਿਕ ਕਾਟਨ ਬੋਲਦੇ ਆ ਜੀ, ਇਹਨੂੰ ਕੈਮਰਿਕ ਕਾਟਨ ਬੋਲਦੇ ਆ। ਇਸ ਤਰ੍ਹਾਂ ਦਾ ਸਟੱਫ ਆ ਇਹ। ਇਹ ਥੋੜ੍ਹੇ ਜਿਹੇ ਜਿਵੇਂ ਆਪਣੇ ਕਾਟਨ ਦੇ ਨਹੀਂ ਵਧੀਆ ਦੁਪੱਟੇ ਹੁੰਦੇ, ਇਸ ਤਰ੍ਹਾਂ ਹੈ। ਅਤੇ ਇਹ ਰਾਮਟੈਕਸ ਦੀ ਕਾਟਨ ਵੀ ਆਉਂਦੀ ਆ ਅਤੇ ਕੈਮਰਿਕ ਕਾਟਨ ਵੀ ਆਉਂਦੀ ਆ ਅਲੱਗ-ਅਲੱਗ। ਇਹ ਥੋੜ੍ਹਾ ਇੱਕ ਸੌ ਚਾਲੀ ਪਤਾ ਨਹੀਂ ਇੱਕ ਸੌ ਵੀਹ ਰੁਪਏ ਮੀਟਰ ਸ਼ਾਇਦ ਇੱਦਾਂ ਦੇ ਦਿੰਦੇ ਆ। ਅਤੇ ਆਹ ਦੇਖੋ, ਆਹ ਮੇਰੇ ਪਹਿਲਾਂ ਦਾ ਖਰੀਦਿਆ ਹੋਇਆ ਕੱਪੜਾ। ਅੱਜ ਮੈਂ ਤੁਹਾਨੂੰ ਜਿਹੜਾ ਟਾਂਕਾ ਦੱਸੂੰਗੀ ਉਹ ਮੈਂ ਆਹ ਵਾਲਾ ਦੱਸੂੰਗੀ ਕਿ ਇਹ ਜਿਹੜਾ ਬੋਕਸ ਬਣਿਆ ਹੋਇਆ ਉਹ ਕਿਵੇਂ ਬਣਿਆ ਹੋਇਆ। ਆਹ ਦੇਖੋ, ਤੁਹਾਨੂੰ ਪੂਰਾ ਬੋਕਸ ਨਜ਼ਰ ਆ ਰਿਹਾ ਹੋਊਗਾ। ਆਹ ਦੇਖੋ, ਪੂਰਾ ਬੋਕਸ ਇੱਧਰ ਤੱਕ ਇਸ ਤਰ੍ਹਾਂ। ਇਹ ਮੇਰੀ ਫੁਲਕਾਰੀ ਦੀ ਵੀਡੀਓ ਵੀ ਪਾਈ ਹੋਈ ਆ, ਤੁਸੀਂ ਉੱਥੋਂ ਵੀਡੀਓ ਨਹੀਂ ਸ਼ੋਰਟ ਪਾਇਆ, ਮਤਲਬ ਕਿ ਤੁਸੀਂ ਉੱਥੋਂ ਦੇਖ ਲਿਓ ਡਿਜ਼ਾਈਨਿੰਗ ਜੇ ਦੇਖਣੀ ਥੋੜ੍ਹੀ। ਆਹ ਮੈਂ ਤੁਹਾਨੂੰ ਦੱਸੂਗੀ ਕਿ ਆਹ ਵਾਲਾ ਬੋਕਸ ਕਿਵੇਂ ਪਾਉਂਦੇ ਆ। ਅੱਜ ਸਿਰਫ ਤੁਹਾਨੂੰ ਮੈਂ ਇੰਨਾ ਹੀ ਦੱਸੂਗੀ ਕਿ ਆਪਾਂ ਇਹ ਬੋਕਸ ਕਿਵੇਂ ਪਾਉਣਾ ਹੈ ਅਤੇ ਇੱਕ ਜਿਹੜੀ ਇਹਦੀ ਆਹ ਵਾਲੀ ਚੀਜ਼ ਆ, ਆਹ ਵਾਲੀ ਕੰਨੀ ਆ ਜਿਹੜੀ, ਉਹਨੂੰ ਆਪਾਂ ਕਿਵੇਂ ਕਵਰ ਕਰਨਾ। ਆਹ ਵਾਲੀ ਚੀਜ਼, ਇਹ ਪੱਲੇ ਆ ਜਿਹੜੇ ਸਾਈਡ 'ਤੇ ਹੁੰਦਾ ਚੌੜਾਈ ਵਾਲਾ ਪਾਸਾ, ਆਹ ਲੰਬਾਈ ਵਾਲਾ ਪਾਸਾ। ਇਹਦੀ ਮੈਂ ਲੰਬਾਈ ਵਾਲੇ ਪਾਸੇ ਵੀ ਇਹੀ ਚੀਜ਼ ਕਰੀ ਹੋਈ ਆ। ਆਹ ਦੇਖੋ ਜੀ, ਇਹਦੀ ਲੰਬਾਈ ਵਾਲੇ ਪਾਸੇ ਵੀ ਮੈਂ ਆਹ ਚੀਜ਼ ਬਣਾ ਰੱਖੀ ਆ, ਪੂਰੀ ਸਾਰੀ ਲੈਂਥ। ਠੀਕ ਹੈ ਜੀ, ਇਹ ਕੈਮਰਿਕ ਕਾਟਨ ਦਾ ਕੱਪੜਾ ਹੈ। ਇਹ ਫੁਲਕਾਰੀ ਮੇਰੀ ਰੈਡੀ ਕੀਤੀ ਹੋਈ ਆ, ਤੁਸੀਂ ਨੇੜੇ ਤੋਂ ਵੀ ਦੇਖ ਸਕਦੇ ਹੋ, ਸਫਾਈ ਦੇਖੋ ਤੁਸੀਂ ਕਿੰਨੀ ਆ। ਠੀਕ ਹੈ ਜੀ, ਇੱਕ ਇਹ ਵਾਲਾ ਹੈ, ਇਹ ਮਫਤ ਲਾਲ ਦੀ ਕਾਟਨ ਆ ਜੀ, ਇਹਨੂੰ ਮਫਤ ਲਾਲ ਦੀ ਕਾਟਨ ਕਹਿੰਦੇ ਆ। ਬਸ ਤੁਸੀਂ ਮਤਲਬ ਇਸ ਤਰ੍ਹਾਂ ਦੇਖ ਕੇ ਲੈ ਲੈਣਾ ਕਿ ਆਪਾਂ ਨੂੰ ਉਹ ਦੁਪੱਟੇ ਦੀ ਲੁੱਕ ਦੇਵੇ, ਕਿ ਸਾਨੂੰ ਲੱਗੇ ਕਿ ਹਾਂ ਵੀ ਇਹ ਕਾਟਨ ਦਾ ਦੁਪੱਟਾ, ਕੋਈ ਸਿੰਥੈਟਿਕ ਕੱਪੜਾ ਨਹੀਂ ਤੁਸੀਂ ਉਹਦੇ ਵਾਸਤੇ ਲੈਣਾ। ਤੁਸੀਂ ਦੁਕਾਨ 'ਤੇ ਜਾ ਕੇ ਸਿੰਪਲੀ ਕਾਟਨ ਦਾ ਕੱਪੜਾ ਲੈ ਲਓ, ਜਿਵੇਂ ਬਸ ਕਹਿ ਕੇ ਕਿ ਕੈਮਰਿਕ ਕਾਟਨ ਸਾਨੂੰ ਚਾਹੀਦੀ ਆ, ਮਫਤ ਲਾਲ ਦੀ ਕਾਟਨ ਚਾਹੀਦੀ ਆ, ਇਸ ਤਰ੍ਹਾਂ ਦੀ ਤੁਸੀਂ ਕਾਟਨ ਲੈ ਲਓ। ਠੀਕ ਹੈ ਜੀ, ਅਤੇ ਜਿਹੜਾ ਹੁਣ ਮੈਂ ਕੱਪੜਾ ਲੈ ਕੇ ਆਈ ਹਾਂ ਤੁਹਾਨੂੰ ਦੱਸਣ ਵਾਸਤੇ, ਉਹ ਮੈਂ ਆਹ ਲੈ ਕੇ ਆਈ ਹਾਂ। ਠੀਕ ਹੈ ਜੀ, ਇਹ ਮਫਤ ਲਾਲ ਦੀ ਕਾਟਨ ਆ, ਇਹ 'ਚ ਕਲਰ ਥੋੜ੍ਹਾ ਜਿਹਾ ਜਿਵੇਂ ਆਹ ਰੈੱਡ ਆ ਅਤੇ ਆਹ ਡਾਰਕ ਦੇ ਵਿੱਚ ਆ। ਅਤੇ ਸਭ ਤੋਂ ਪਹਿਲਾਂ ਜੀ ਚਲੋ ਆਪਾਂ ਨਾ ਇਹਨੂੰ ਮੈਂ ਦੱਸਦੀ ਹਾਂ ਕਿ ਇਹਨੂੰ ਆਪਾਂ ਕੰਨੀ ਤੋਂ ਪਹਿਲਾਂ ਕਵਰ ਕਿਵੇਂ ਕਰਨਾ। ਉਹਦੇ ਵਾਸਤੇ ਪਹਿਲਾਂ ਆਪਾਂ ਇੱਥੇ ਸੀਨ ਲਾਉਣੀ ਆ ਅਤੇ ਆਪਾਂ ਪਹਿਲਾਂ ਇੱਥੇ ਸੀਨ ਲਾਵਾਂਗੇ ਸਾਈਡ 'ਤੇ ਕੰਨੀ ਦੇ। ਸੀਨ ਕਿਵੇਂ ਲਾਉਣੀ ਆ ਉਹ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਦੇਖੋ ਤੁਹਾਨੂੰ ਆਹ ਵਾਲੀ ਇਹਦੀ ਕੰਨੀ ਦਿਖਾਈ ਦੇ ਰਹੀ ਨੇ, ਜਿੱਧਰ ਆਹ ਛੇਕ ਇਹਦੇ ਉੱਭਰੇ ਹੋਏ ਹੁੰਦੇ ਪੁੱਠਾ ਪਾਸਾ ਹੁੰਦਾ, ਜਿੱਧਰ ਇਹ ਛੇਕ ਵਿੱਚ ਨੂੰ ਦਿਖ ਰਹੇ ਹੁੰਦੇ ਉਹ ਇਹਦਾ ਸਿੱਧਾ ਪਾਸਾ। ਤੁਸੀਂ ਆਪਾਂ ਐਂ ਕਰਕੇ ਇਹਨੂੰ ਪੁੱਠੇ ਪਾਸੇ ਐਵੇਂ ਕੰਨੀ ਫੋਲਡ ਕਰਕੇ ਬਸ ਇਹਦੇ 'ਤੇ ਸਿੰਪਲ ਆਪਾਂ ਸੀਨ ਲਗਾ ਲੈਣੀ ਆ, ਚਾਰੇ ਪਾਸੇ ਲਗਾਉਣੀ ਆ ਜੀ ਇਹ ਸੀਨ ਤੁਸੀਂ।
ਸੀਨ ਲੱਗਦੀ ਆ, ਠੀਕ ਹੈ। ਕੋਈ ਡਬਲ ਨਹੀਂ ਕੱਪੜਾ ਮੋੜਨਾ ਆਪਾਂ, ਜਿਵੇਂ ਕੰਨੀ ਹੈਗੀ ਆ ਬਸ ਉਵੇਂ ਹੀ ਕੰਨੀ ਅੰਦਰ ਹੀ ਮੋੜਨੀ ਆ। ਸਿਰਫ ਕੰਨੀ ਮੋੜੀ ਆਪਾਂ ਸਿੰਪਲੀ ਅੰਦਰ, ਦੇਖੋ ਡਬਲ ਨਹੀਂ ਕਰਕੇ ਮੋੜਨੀ, ਸਿੰਗਲ ਕਰਕੇ ਮੋੜਨੀ ਆ। ਇਸ ਤੋਂ ਬਾਅਦ ਜਦੋਂ ਜੀ ਇਹ ਮੋੜ ਲਈ, ਇਸ ਤੋਂ ਬਾਅਦ ਨਾ ਤੁਸੀਂ ਇਹਦੀ ਕੰਨੀ ਉੱਪਰ ਚੰਗੀ ਤਰ੍ਹਾਂ ਪ੍ਰੈਸ ਕਰ ਲੈਣੀ ਆ। ਹੁਣ ਆਪਾਂ ਨਾ ਇਹਦੇ 'ਤੇ ਪ੍ਰੈਸ ਕਰ ਲੈਂਦੇ ਆ। ਇਹ ਪ੍ਰੈਸ ਕਰਨ ਤੋਂ ਬਾਅਦ ਜੀ ਕੰਨੀ ਇਸ ਤਰ੍ਹਾਂ ਦੀ ਹੋ ਜਾਊਗੀ, ਬਿਲਕੁਲ ਇਹਦੀ ਤਹਿ ਵੱਜ ਜੂਗੀ। ਕੰਨੀ 'ਤੇ ਜੇ ਕੋਈ ਵਾਲ ਹੋਊਗਾ ਤਾਂ ਉਹ ਨਿਕਲ ਜੂਗਾ, ਤਾਂ ਕਰਕੇ ਆਪਾਂ ਇਹਨੂੰ ਪ੍ਰੈਸ ਕਰ ਲੈਣਾ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸੂਗੀ ਕਿ ਇਸ ਨੂੰ ਆਪਾਂ ਕਵਰ ਕਿਵੇਂ ਕਰਨਾ ਹੈ। ਹਾਂਜੀ, ਆਪਾਂ ਧਾਗੇ ਨੂੰ ਗੰਢ ਮਾਰ ਲਈ ਹੈ। ਇਸ ਤੋਂ ਬਾਅਦ ਜੀ ਆਪਾਂ ਪ੍ਰੈਸ ਕਰਨ ਤੋਂ ਬਾਅਦ ਫਰੇਮ ਲਾ ਲਿਆ ਹੈ। ਹੁਣ ਤੁਸੀਂ ਕੀ ਕਰਨਾ ਕਿ ਉਲਟ ਸਾਈਡ ਤੋਂ ਜਿੱਥੇ ਆ ਸੀਨ ਲੱਗੀ ਹੋਈ ਆ ਮਸ਼ੀਨ ਦੀ, ਠੀਕ ਹੈ ਜੀ, ਇਹਦੇ ਵਿੱਚ ਦੀ ਤੁਸੀਂ ਐਵੇਂ ਲੰਘਾ ਦੇਣੀ ਆ ਸੂਈ। ਨਾ ਤਾਂ ਇਹ ਦੋ ਪਰਤਾਂ ਕੱਪੜਿਆਂ ਦੇ ਦੋਵਾਂ ਤਹਿਆਂ ਵਿੱਚ ਦੀ ਸੂਈ ਲੰਘਾਉਣੀ ਆ, ਨਾ ਸੂਈ ਤੁਹਾਡੀ ਇੱਧਰ ਦਿਖਣੀ ਚਾਹੀਦੀ ਆ, ਨਾ ਇੱਧਰ ਦਿਖਣੀ ਚਾਹੀਦੀ ਆ, ਠੀਕ ਹੈ ਜੀ, ਕਿਉਂਕਿ ਹਜੇ ਇਹ ਗੰਢ ਆ ਤਾਂ ਇਹ ਗੰਢ ਵਿੱਚ ਚਲੀ ਜਾਊਗੀ। ਹੁਣ ਆਪਾਂ ਕੀ ਕਰਾਂਗੇ, ਇਹਨੂੰ ਨਾ ਥੋੜ੍ਹਾ ਜਿਹਾ ਆਪਾਂ ਖਿੱਚ ਲਾਂਗੇ, ਜ਼ਿਆਦਾ ਜ਼ੋਰ ਨਾਲ ਨਹੀਂ ਖਿੱਚਣਾ, ਧਾਗਾ ਨਾ ਟੁੱਟ ਜੇ। ਥੋੜ੍ਹੀ ਦਿਸੂਗੀ ਤਾਂ ਵੀ ਕੋਈ ਚੱਕਰ ਨਹੀਂ, ਉਹ ਕਿਤੇ ਕਈ ਵਾਰੀ ਹੋ ਜਾਂਦਾ ਅਤੇ ਨਹੀਂ ਤਾਂ ਉਹ ਗੰਢ ਵਿੱਚ ਚਲੀ ਜਾਂਦੀ ਆ। ਹੁਣ ਤੁਸੀਂ ਦੇਖੋ ਇਹਨੂੰ ਆਪਾਂ ਸਟਾਰਟ ਕਿਵੇਂ ਕਰਨਾ। ਜਿਹੜੀ ਆਹ ਵਾਲੀ ਤੁਸੀਂ ਮਸ਼ੀਨ ਵਾਲੀ ਸੀਨ ਲਾਈ ਹੋਈ ਆ, ਇਹ ਆ ਮਸ਼ੀਨ ਵਾਲੀ ਸੀਨ ਤੋਂ ਹੀ ਆਪਾਂ ਇੱਦਾਂ ਟਾਂਕੇ ਚੱਕੀ ਜਾਣੇ ਆ। ਆਹ ਵਾਲਾ ਧਾਗਾ ਤੁਸੀਂ ਇੱਥੇ ਰੱਖਣਾ ਐਵੇਂ, ਆਹ ਵਾਲਾ ਧਾਗਾ ਨਾ ਇੱਥੇ ਰੱਖਣਾ, ਅਤੇ ਜਦੋਂ ਤੁਸੀਂ ਸੂਈ ਇੱਥੋਂ ਦੀ ਪਾਉਣੀ ਆ, ਇਹ ਵਾਲੇ ਧਾਗੇ ਦੇ ਵਿੱਚ ਦੀ ਐਵੇਂ ਕੱਢਣੀ ਆ। ਇੱਕ ਨਾ ਇਹ ਧਾਗਾ ਉਲਝਦਾ, ਜੇ ਥੋੜ੍ਹਾ ਜਿਹਾ ਆਪਣਾ ਨਹੁੰ ਵੀ ਟੁੱਟਿਆ ਹੋਵੇ ਨਾ, ਇਹ ਨਹੁੰ 'ਚ ਫਸ ਕੇ ਸਾਰਾ ਧਾਗਾ ਖਿੱਲਰ ਜਾਂਦਾ। ਇਸ ਗੱਲ ਦਾ ਵੀ ਥੋੜ੍ਹਾ ਜਿਹਾ ਖਿਆਲ ਰੱਖਿਓ ਕਿ ਆਪਦੇ ਨਹੁੰ ਵਗੈਰਾ ਨਾ ਤੁਸੀਂ ਫਾਈਲ ਕਰਕੇ ਰੱਖਿਓ। ਇਹ ਨਹੁੰ 'ਚ ਫਸ ਕੇ ਜਦੋਂ ਆਪਾਂ ਫੁਲਕਾਰੀ ਕਿਸੇ ਵਿਆਹ 'ਚ ਲੈਂਦੇ ਹਾਂ, ਉਦੋਂ ਵੀ ਚੂੜੀਆਂ ਵਗੈਰਾ ਪਾਈਆਂ ਹੁੰਦੀਆਂ, ਉਹਨਾਂ 'ਚ ਵੀ ਫਸ ਕੇ ਧਾਗੇ ਖਰਾਬ ਹੁੰਦੇ ਆ, ਤਾਂ ਉਹੋ ਜਿਹੀ ਚੀਜ਼ ਨਾਲ ਨਾ ਪਾਇਓ। ਹੁਣ ਆਹ ਦੇਖੋ ਇਸ ਤਰ੍ਹਾਂ ਇਹਨੂੰ ਆਪਾਂ ਜ਼ਿਆਦਾ ਕੱਸਣਾ ਨਹੀਂ ਗਾ।
ਲਓ ਜੀ, ਇਹਨੂੰ ਆਪਾਂ ਇਸ ਤਰ੍ਹਾਂ ਕਵਰ ਕਰ ਦੇਣਾ ਅਤੇ ਉਸ ਤੋਂ ਬਾਅਦ ਇਹਦੀ ਤੁਸੀਂ ਬੈਕ ਸਾਈਡ ਕਰਕੇ ਅਤੇ ਆਪਾਂ ਇਹਦੀ ਗੰਢ ਲਾ ਦਾਂਗੇ। ਗੰਢ ਤੁਸੀਂ ਸਿੰਪਲੀ ਲਾ ਸਕਦੇ ਜਿਵੇਂ ਆਪਾਂ ਲਗਾਉਂਦੇ ਆ, ਠੀਕ ਹੈ। ਇੱਥੇ ਕਰਕੇ ਨਾ ਇਹਨੂੰ ਨੀਚੇ ਕਰਕੇ ਇੱਥੇ ਕਰਕੇ ਇਹਦੀ ਗੰਢ ਲਗਾ ਦਿਓ। ਜਦੋਂ ਤੁਸੀਂ ਅਗਲਾ ਪੋਰਸ਼ਨ ਸਟਾਰਟ ਕਰੋਗੇ ਨਾ ਤੇ ਉਹਦੇ ਵਿੱਚ ਆ ਜਾਊਗੀ, ਦਿਖੂਗੀ ਨਹੀਂ ਜ਼ਿਆਦਾ। ਲਓ ਜੀ, ਇਹ ਆਪਣਾ ਇਸ ਤਰ੍ਹਾਂ ਬਣ ਜਾਊਗਾ। ਇਸ ਤਰ੍ਹਾਂ ਇਹ ਆਪਾਂ ਇਹਦੀ ਕੰਨੀ ਆ ਜਿਹੜੀ ਉਹ ਕਵਰ ਕਰ ਸਕਦੇ ਹਾਂ। ਹਾਂਜੀ, ਤਾਂ ਇਸ ਤੋਂ ਬਾਅਦ ਮੈਂ ਤੁਹਾਨੂੰ ਆਹ ਵਾਲਾ ਟਾਂਕਾ ਦੱਸੂੰਗੀ ਕਿ ਇਹ ਜਿਹੜਾ ਡੱਬਾ ਬਾਕਸ ਪੂਰਾ ਬਣਿਆ ਹੋਇਆ ਹੈ, ਇਹ ਆਪਾਂ ਕਿਵੇਂ ਬਣਾਇਆ। ਅੱਜ ਮੈਂ ਤੁਹਾਨੂੰ ਸਿਰਫ ਇਹ ਬਣਾਉਣਾ ਸਿਖਾਉਂਗੀ। ਆਹ ਆਪਾਂ ਜਿਹੜੇ ਸਾਰੇ ਦੇਖੋ ਇਹਦੇ ਵਿੱਚ ਬਾਕਸ ਬਣੇ ਹੋਏ ਆ ਕਿ ਇਹ ਆਪਾਂ ਕਿਵੇਂ ਬਣਾਏ ਆ, ਕਿਵੇਂ ਮਿਣਨਾ ਕਿਵੇਂ, ਉਹ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਦੇਵਾਂਗੀ, ਕਿਉਂਕਿ ਫਿਰ ਨਾ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ। ਆਹ ਦੇਖੋ, ਅੱਜ ਮੈਂ ਤੁਹਾਨੂੰ ਨਾ ਸਿਰਫ ਆਹ ਵਾਲਾ ਕੰਮ ਸਿਖਾਉਂਗੀ ਕਿ ਇਹ ਆਪਾਂ ਬਣਾਉਣਾ ਕਿੱਦਾਂ ਅਤੇ ਇਹਨੂੰ ਮਿਣਨਾ ਕਿਵੇਂ ਆ, ਬਾਕਸ ਕਿਵੇਂ ਬਣਾਉਣੇ ਆ। ਤੁਹਾਨੂੰ ਮੈਂ ਬਿਨਾਂ ਐਂਚੀ ਟੇਪ ਤੋਂ ਦੱਸੂੰਗੀ ਕਿ ਤੁਸੀਂ ਕਿੰਨੇ ਸੌਖੇ ਤਰੀਕੇ ਨਾਲ ਜਿਹੜੀ ਫੁਲਕਾਰੀ ਨੂੰ ਡਿਵਾਈਡ ਕਰ ਸਕਦੇ ਹੋ ਅਤੇ ਆਪਾਂ ਇਹਨੂੰ ਬਣਾ ਸਕਦੇ ਹਾਂ। ਠੀਕ ਹੈ, ਮੈਂ ਬਹੁਤ ਤੁਹਾਨੂੰ ਸੌਖੇ ਤਰੀਕੇ ਨਾਲ ਦੱਸੂੰਗੀ। ਹੁਣ ਮੈਂ ਤੁਹਾਨੂੰ ਨਾ ਆਹ ਵਾਲਾ ਸਟਿਚ ਦੱਸਦੀ ਹਾਂ, ਤੁਸੀਂ ਪਹਿਲਾਂ ਇਹ ਵਾਲਾ ਸਟਿਚ ਸਿੱਖ ਲਓ ਕਿ ਇਹਨੂੰ ਆਪਾਂ ਬਣਾਉਣਾ ਕਿਵੇਂ ਆ। ਮੈਂ ਤੁਹਾਨੂੰ ਨਾ ਇਸੇ ਕੱਪੜੇ 'ਤੇ ਦੱਸ ਦਿੰਦੀ ਹਾਂ ਕਿ ਲਾਈਨ ਪਹਿਲਾਂ ਤੁਸੀਂ ਨਾ ਇੱਥੇ ਇੱਕ ਲਾਈਨ ਲਾ ਲੈਣੀ ਆ ਇਸ ਤਰ੍ਹਾਂ ਪੈਨਸਲ ਨਾਲ।
ਆਪਾਂ ਡਾਰਕ ਕਰਕੇ ਲਾ ਲੈਂਦੇ ਹਾਂ, ਇੱਥੇ ਲਾ ਲੈਂਦੇ ਹਾਂ, ਫਰੇਮ ਲੱਗ ਜੂ ਸਹੀ। ਠੀਕ ਹੈ, ਇੱਕ ਲਾਈਨ ਆਹ ਲਾ ਲਈ ਤੇ ਇੱਕ ਲਾਈਨ ਆਪਾਂ ਆਹ ਲਾ ਲਈ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਲਗਾਵਾਂਗੇ ਤੇ ਫਰੇਮ। ਦੇਖੋ, ਇੱਥੋਂ ਦੀ ਨਾ ਆਪਾਂ ਜਿਹੜੀ ਲਾਈਨ ਮਾਰੀ ਆ, ਇਹ ਲਾਈਨ ਦੇ ਉੱਤੋਂ ਦੀ ਇਸ ਤਰ੍ਹਾਂ ਟਾਂਕਾ ਚੱਕ ਲੈਣਾ। ਜਿਹੜਾ ਦੂਸਰਾ ਟਾਂਕਾ ਚੱਕਣਾ, ਇਹ ਇੱਧਰ ਰਹੂਗਾ ਧਾਗਾ ਸਾਰਾ, ਇਹ ਇੱਥੋਂ ਦੀ ਦੂਜੀ ਲਾਈਨ ਉੱਤੋਂ ਦੀ। ਦੇਖੋ, ਆਹ ਵਾਲਾ ਧਾਗਾ ਇੱਧਰ, ਫੇਰ ਇੱਥੋਂ ਦੀ ਸੂਈ ਕੱਢ ਲੈਣੀ ਹੈ। ਤੇ ਇਹ ਧਾਗਾ ਨਾ ਇੱਧਰ ਹੋਣਾ ਚਾਹੀਦਾ, ਸੂਈ ਦੇ ਥੱਲਿਓਂ ਦੀ ਆਉਣਾ ਚਾਹੀਦਾ ਧਾਗਾ, ਸੂਈ ਤਾਂ ਹੋਣੀ ਚਾਹੀਦੀ ਆ ਇਸ ਤਰ੍ਹਾਂ। ਜਦੋਂ ਆਪਾਂ ਇੱਥੋਂ ਫਿਰ ਕੱਢਾਂਗੇ ਇਹਨੂੰ ਐਵੇਂ, ਤਾਂ ਫਿਰ ਆਹ ਵਾਲਾ ਜਿਹੜਾ ਧਾਗਾ ਦੇਖੋ, ਇਹ ਸੂਈ ਦੇ ਨੀਚੇ ਜਾਊਗਾ। ਠੀਕ ਹੈ, ਸੂਈ ਐਵੇਂ ਉੱਪਰ ਦੀ ਆਊਗੀ। ਇਹ ਟਾਂਕਾ ਤੁਸੀਂ ਦੋ ਲਾਈਨਾਂ ਆਪਾਂ ਲਗਾ ਲਈਆਂ, ਇਹ ਲੈ ਚੱਕਣਾ ਕਿਵੇਂ ਆ ਟਾਂਕਾ? ਹੁਣ ਦੇਖੋ, ਜਿਹੜਾ ਆਹ ਵਾਲਾ ਟਾਂਕਾ ਨਾ, ਆਹ ਵਾਲਾ ਟਾਂਕਾ ਤੇ ਜਿਹੜਾ ਆਪਾਂ ਆਹ ਚੱਕਾਂਗੇ ਉਹਦੇ ਵਿਚਾਲੇ ਆਹ ਹੋਣਾ ਚਾਹੀਦਾ ਜਿਹੜਾ ਆਪਾਂ ਪਾ ਤਾ ਹੁਣ। ਆਹ ਦੇਖੋ, ਆਹ ਸੂਈ ਤੇ ਆਹ ਟਾਂਕਾ ਪੈ ਗਿਆ, ਆਹ ਵਿਚਾਲੇ ਆ ਦੋਵਾਂ ਦੇ। ਦੇਖੋ, ਹੁਣ ਇਹ ਆਪੇ ਤੁਹਾਨੂੰ ਲੱਗੂਗਾ ਕਿ ਆਹ ਦੇਖੋ ਸੈਂਟਰ 'ਚ ਆ ਗਿਆ ਨਾ ਆਹ ਵਾਲਾ ਟਾਂਕਾ, ਦੇਖੋ ਇੱਥੇ ਸੈਂਟਰ 'ਚ ਆ ਗਿਆ ਇਹ। ਠੀਕ ਹੈ, ਹੁਣ ਆਪਾਂ ਆਹ ਜਿਹੜਾ ਪਾ ਤਾ ਟਾਂਕਾ, ਇਹ ਇਹਦੇ ਤੇ ਜਿਹੜਾ ਆਪਾਂ ਟਾਂਕਾ ਚੱਕਣਾ ਹੈ ਉਹਦੇ ਸੈਂਟਰ 'ਚ ਲੈਣਾ। ਇਹ ਇਸ ਤਰ੍ਹਾਂ ਧਾਗਾ ਆਪਾਂ ਇਸ ਤਰ੍ਹਾਂ ਥੱਲੇ ਰੱਖਣਾ। ਲਓ ਜੀ, ਹੁਣ ਫਿਰ ਆਹ ਵਾਲਾ ਟਾਂਕਾ ਜਿਹੜਾ ਇਹ ਆਪਾਂ ਸੈਂਟਰ 'ਚ ਲੈਣਾ। ਕਿਹਦੇ ਸੈਂਟਰ 'ਚ ਆ? ਜਿਹੜਾ ਨੀਚੇ ਸਿੰਗਲ ਟਾਂਕਾ ਉਹ ਤੇ ਜਿਹੜਾ ਆਪਾਂ ਪਾਉਣਾ ਹੈ ਹਜੇ ਉਹਦੇ ਸਿੰਗ ਸੈਂਟਰ ਦੇ ਵਿੱਚ ਲੈ ਲੈਣਾ ਹੈ, ਵਿਚਾਲੇ ਹੋਣਾ ਚਾਹੀਦਾ। ਤੇ ਧਾਗਾ ਫਿਰ ਥੱਲੇ, ਸੂਈ ਧਾਗੇ ਦੇ ਉੱਪਰ ਦੀ ਜਾਣੀ ਚਾਹੀਦੀ ਆ ਦੋਨੋਂ ਪਾਸਿਓਂ ਵਾਰ-ਵਾਰ, ਇੱਧਰੋਂ ਵੀ ਆ। ਤੁਸੀਂ ਫਰੇਮ ਘੁਮਾਉਣ ਦੀ ਲੋੜ ਨਹੀਂ, ਹੱਥ ਘੁਮਾ ਕੇ ਤੁਸੀਂ ਇਹਨੂੰ ਕੱਢ ਲੈਣਾ। ਤੇ ਅੰਦਾਜ਼ਾ ਤੁਸੀਂ ਜਿਹੜੀਆਂ ਦੋ ਲਾਈਨਾਂ ਲਾਈਆਂ ਉਹਨਾਂ ਦੇ ਸੈਂਟਰ ਦੇ ਵਿਚਕਾਰ, ਦੋ ਲਾਈਨਾਂ ਦੇ ਨਾ ਵਿਚਾਲੇ ਬਸ ਸੂਈ ਕੱਢਣੀ ਆ ਤੁਸੀਂ, ਮਤਲਬ ਉੱਧਰ ਉਨੀ ਵੀ ਜਗ੍ਹਾ ਉੱਧਰ ਛੱਡ ਲੈਣੀ, ਉਨੀ ਜਗ੍ਹਾ ਉੱਧਰ ਛੱਡ ਲੈਣੀ ਆ।
ਜਿਹੜੀ ਇਹਦੀ ਆਹ ਵਾਲੀ ਚੀਜ਼ ਆ, ਇਹਨੂੰ ਤੁਸੀਂ ਵੱਡਾ ਟਾਂਕਾ ਵੀ ਇਹ ਬਣ ਸਕਦਾ। ਜਿਵੇਂ ਕਿ ਆਹ ਦੇਖੋ, ਮੇਰੀ ਫੁਲਕਾਰੀ ਦੇ ਪਹਿਲਾਂ ਵਾਲੀ ਤੇ ਇਹ ਵੱਡਾ ਪਾਇਆ ਹੋਇਆ ਥੋੜ੍ਹਾ ਜਿਹਾ, ਇਹ ਵੱਡਾ ਵੀ ਬਣ ਸਕਦਾ, ਇਹ ਆਪਾਂ ਇੱਥੇ ਛੋਟਾ ਪਾਇਆ। ਹੁਣ ਜਿਹਨੂੰ ਜਿਹੜੇ ਇਹਨੂੰ ਸਾਈਡ ਤੋਂ ਦੂਸਰੀ ਸਾਈਡ ਤੋਂ ਕਵਰ ਕਰਨਾ ਹੈ, ਉਹ ਆਪਾਂ ਕਿਸ ਤਰ੍ਹਾਂ ਕਵਰ ਕਰਨਾ ਹੈ? ਤੁਸੀਂ ਇੱਥੋਂ ਦੀ ਸੂਈ ਕੱਢ ਲਓ ਵਾਪਸ ਤੇ ਇੱਥੇ ਕਰ ਲਓ ਜਿੱਥੇ ਖਤਮ ਹੋਇਆ, ਠੀਕ ਹੈ, ਇੱਥੇ ਕਰ ਲਈ। ਹੁਣ ਇਹਨੂੰ ਤੁਸੀਂ ਇਸ ਤਰ੍ਹਾਂ ਘੁਮਾ ਲੈਣਾ, ਠੀਕ ਹੈ ਜੀ। ਜਿੱਥੇ ਆਹ ਵਾਲਾ ਟਾਂਕਾ ਪਿਆ ਹੋਇਆ ਨਾ, ਆਹ ਵਾਲਾ ਟਾਂਕਾ, ਸਿਰਫ ਇੰਨੇ ਹੀ ਧਾਗੇ ਚੱਕਣੇ ਤੁਸੀਂ, ਵੱਧ ਧਾਗੇ ਨਹੀਂ ਚੱਕਣੇ। ਬਸ ਇਹਦੇ ਇਹਦੇ ਬਰਾਬਰ ਇੰਨੇ ਧਾਗੇ ਚੱਕੇ, ਧਾਗਾ ਅੰਦਰਲੇ ਪਾਸੇ, ਕਢਾਈ ਵਾਲੇ ਪਾਸੇ, ਸੂਈ ਬਾਹਰਲੇ ਪਾਸੇ। ਲਓ ਜੀ, ਫਿਰ ਇੰਨੇ ਧਾਗੇ ਚੱਕੇ ਕਢਾਈ ਵਾਲੇ ਸਿਰਫ ਇਸ ਤਰ੍ਹਾਂ। ਇਸ ਤੋਂ ਬਾਅਦ ਆਪਾਂ ਇੱਧਰਲੀ ਸਾਈਡ ਸੂਈ ਕੱਢ ਲੈਣੀ ਆ ਤੇ ਇਹਨੂੰ ਵੀ ਆਪਾਂ ਕਵਰ ਕਰ ਦੇਣਾ। ਧਾਗਾ ਫਿਰ ਤੋਂ ਆਪਾਂ ਰੱਖਾਂਗੇ ਕਢਾਈ ਵਾਲੀ ਸਾਈਡ ਤੇ ਸੂਈ ਆਪਣੀ ਰਹੂਗੀ ਬਾਹਰਲੀ ਸਾਈਡ। ਲਓ ਜੀ, ਆਹ ਵਾਲੀ ਚੀਜ਼ ਦੇ ਨਾਲ ਤੁਹਾਡਾ ਜਿਹੜਾ ਬੌਕਸ ਆ ਉਹ ਬਣ ਜਾਏਗਾ, ਠੀਕ ਹੈ। ਤੇ ਇਹਨੂੰ ਜਿਹੜਾ ਮਿਣਨਾ ਹੈ, ਮਤਲਬ ਆਪਾਂ ਮਿਣਤੀ ਕਿਵੇਂ ਕਰਨੀ ਆ, ਉਹ ਮੈਂ ਤੁਹਾਨੂੰ ਬਿਨਾਂ ਇੰਚੀ ਟੇਪ ਤੋਂ ਦੱਸੂੰਗੀ ਤੇ ਉਹ ਟਾਈਮ ਵੀ ਨਹੀਂ ਆਪਣਾ ਖਰਾਬ ਹੋਊਗਾ, ਠੀਕ ਹੈ। ਤੇ ਮਿਣਤੀ ਵੀ ਆਪਣੀ ਵਧੀਆ ਆਰਾਮ ਨਾਲ ਨਾਲੇ ਸਾਰੀ ਫੁਲਕਾਰੀ ਬਰਾਬਰ ਪਾਰਟਸ ਦੇ ਵਿੱਚ ਵੰਡੀ ਜਾਵੇਗੀ। ਹੁਣ ਇਸ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਵਿਖਾਇਆ ਸੀਗਾ ਕਿ ਆਪਾਂ ਬਾਗ ਦੇ ਵਿੱਚ ਪਾਰਟੀਸ਼ਨ ਕਿਵੇਂ ਕਰਦੇ ਆ, ਆਹ ਵਾਲੀ ਚੀਜ਼ ਇਹ ਦੱਸੂੰਗੀ ਕਿ ਕਿਵੇਂ ਬਣਾਉਣੀ ਆ। ਹਾਂਜੀ, ਤਾਂ ਇਸ ਤਰ੍ਹਾਂ ਆਪਾਂ ਇਹਨੂੰ ਸਟਾਰਟ ਕਰਾਂਗੇ। ਇੱਥੋਂ ਇੰਨਾ ਕੁ ਚੱਕ ਲੈਣੇ ਆਪਾਂ ਧਾਗੇ, ਇਹਨੂੰ ਆਪਾਂ ਕ੍ਰੋਸ ਵਾਂਗੂ ਬਸ ਬਣਾਈ ਆਉਣਾ, ਜਿਹੜਾ ਪਹਿਲਾਂ ਥੋੜ੍ਹੀ ਜਗ੍ਹਾ ਇੱਥੋਂ ਛੱਡ ਕੇ। ਹੁਣ ਜਦੋਂ ਆਪਾਂ ਟਾਂਕਾ ਚੱਕਾਂਗੇ ਨਾ, ਇੱਥੋਂ ਜਿਹੜਾ ਪਹਿਲਾਂ ਵਾਲਾ ਟਾਂਕਾ ਉਹਦੇ ਨਾਲ ਦੀ ਕੱਢਣਾ, ਇੱਦਾਂ ਦੇਖੋ, ਇਹਦੇ ਨਾਲ ਦੀ ਕੱਢਣੀ ਆਪਾਂ ਸੂਈ। ਤੇ ਜਦੋਂ ਉੱਪਰੋਂ ਚੱਕਾਂਗੇ ਉਦੋਂ ਵੀ ਬਿਲਕੁਲ ਇਹਦੇ ਨਾਲ ਦੀ ਕੱਢਣੀ ਆ ਸੂਈ। ਫਿਰ ਇਸ ਤਰ੍ਹਾਂ ਐਵੇਂ ਜਿਹੜਾ ਪਹਿਲਾਂ ਧਾਗਾ ਚੱਕਿਆ ਨਾ ਉਸੇ ਛੇਕ ਵਿੱਚ ਦੀ, ਕਿਉਂਕਿ ਜੇ ਤਾਂ ਇਹ ਖੱਦਰ ਦਾ ਹੋਵੇ ਫਿਰ ਤਾਂ ਉਸੇ ਛੇਕ ਵਿੱਚ ਦੀ ਨਿਕਲ ਆਉਂਦਾ, ਪਰ ਇਹ ਕੱਪੜਾ ਥੋੜ੍ਹਾ ਜਿਹਾ ਪਤਲਾ ਹੁੰਦਾ, ਫਿਰ ਇਹਦੇ ਵਿੱਚ ਦੀ ਚਲੋ ਨਾਲ ਦੀ ਤਾਂ ਆਪਾਂ ਕੱਢ ਹੀ ਸਕਦੇ ਹਾਂ, ਜੇ ਉਸੇ ਛੇਕ ਵਿੱਚ ਦੀ ਨਹੀਂ ਨਿਕਲਦਾ ਤਾਂ।
ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਬਣਾ ਲਾਂਗੇ, ਠੀਕ ਹੈ ਜੀ। ਹੁਣ ਜਿਹੜੇ ਮੈਂ ਤੁਹਾਨੂੰ ਦੋ ਡਿਜ਼ਾਈਨ ਪਹਿਲਾਂ ਦਿਖਾਏ ਸੀ, ਉਹ ਮੈਂ ਤੁਹਾਨੂੰ ਦੁਬਾਰਾ ਦਿਖਾ ਦਿੰਦੀ ਹਾਂ। ਉਹਦਾ ਤੁਸੀਂ ਨਾ ਸਕਰੀਨਸ਼ਾਟ ਦੁਬਾਰਾ ਲੈ ਲਿਓ ਆ ਤੁਸੀਂ ਨਾ। ਨਾਲੇ ਮੈਂ ਥੋੜ੍ਹਾ ਡਾਰਕ ਕਰਤਾ ਸੀ ਆਹ ਵਾਲਾ ਸਕਰੀਨਸ਼ਾਟ, ਮੈਂ ਥੋੜ੍ਹਾ ਜ਼ੂਮ ਕਰ ਦਿੰਦੀ ਹਾਂ, ਤੁਸੀਂ ਦੁਬਾਰਾ ਕਰ ਲਓ ਇਹ। ਲਓ ਜੀ, ਇੱਥੋਂ ਤੁਸੀਂ ਸਕਰੀਨਸ਼ਾਟ ਦੁਬਾਰਾ ਲੈ ਸਕਦੇ ਆ, ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਨੈਕਸਟ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਆਪਾਂ ਬਿਨਾਂ ਮਿਣੇ ਤੋਂ ਜਿਹੜੀ ਫੁਲਕਾਰੀ ਨੂੰ ਡਿਵਾਈਡ ਕਿਵੇਂ ਕਰਨਾ ਹੈ, ਕਿੰਨੇ ਪਾਰਟਸ ਦੇ ਵਿੱਚ ਕਰਨਾ, ਡੱਬੇ ਕਿਵੇਂ ਬਣਾਉਣੇ ਆ ਅਤੇ ਉਹਨੂੰ ਸਟਾਰਟ ਕਿੱਥੋਂ ਕਰਨਾ। ਠੀਕ ਹੈ ਜੀ, ਵੀਡੀਓ ਦੇਖਣ ਲਈ thank you, subscribe ਜ਼ਰੂਰ ਕਰ ਲਿਓ ਜੀ।